ਦੋਸਤੋ, ਮੈਨੂੰ ਇੱਕ ਸਵਾਲ ਆਇਆ ਸੀਗਾ ਸਾਡੀਆਂ ਭੈਣਾਂ ਵੱਲੋਂ, ਮਾਤਾਵਾਂ ਵੱਲੋਂ ਕਿ ਸਾਡਾ ਜਿਹੜਾ ਆ ਸਟੈਂਡਰਡ ਸੁਰ ਆ, ਸਾਡਾ ਸਟੈਂਡਰਡ ਜਿਹੜਾ ਸਕੇਲ ਆ, ਵੀ ਅਸੀਂ ਸਾ ਕਿਸ ਨੂੰ ਮੰਨਣਾ ਆ, ਕਿਸ ਤੇ ਪ੍ਰੈਕਟਿਸ ਕਰਨੀ ਹੈ, ਸੋ ਸਾਨੂੰ ਜਰੂਰ ਦੱਸੋ। ਸੋ ਅੱਜ ਮੈਂ ਦੱਸਣ ਜਾ ਰਿਹਾ ਭੈਣਾਂ ਦਾ, ਬੀਬੀਆਂ ਦਾ ਜਿਹੜਾ ਸਕੇਲ ਹੈ, ਜਿਹੜਾ ਫੀਮੇਲ ਸਕੇਲ ਹੈ, ਸਟੈਂਡਰਡ ਸੁਰ ਕਿਹੜਾ ਹੁੰਦਾ ਆ। ਉਹ ਤੁਹਾਡੇ ਹਾਰਮੋਨੀਅਮ ਤੁਸੀਂ ਇੱਕ ਲੈਣਾ ਆ, ਉਹਦੇ ਵਿੱਚ ਸਟਾਰਟਿੰਗ ਤੋਂ ਤੁਸੀਂ ਕਾਲੇ ਸੁਰ ਜਿਹੜੇ ਉਹ ਕਾਊਂਟ ਕਰਨੇ ਸ਼ੁਰੂ ਕਰ ਦੇਣੇ ਆ, ਇੱਕ, ਦੋ, ਤਿੰਨ ਤੇ ਚਾਰ। ਚੌਥਾ ਸੁਰ ਆ ਇਹ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਬੀਬੀਆਂ ਦਾ ਇਹ ਹੁੰਦਾ ਆ, ਕੋਈ ਵਿਰਲਾ ਹੁੰਦਾ ਆ ਚਾਂਸ ਜਿਨ੍ਹਾਂ ਨੂੰ ਅਸੀਂ ਇਹ ਵਾਲਾ ਯਾਨੀ ਕਿ ਪੰਜਵਾਂ ਰੱਖ ਆਉਣੇ ਆ ਸੁਰ ਕਾਲਾ, ਅਦਰਵਾਈਜ਼ ਜਿਹੜਾ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਆ ਜਿਹੜਾ ਰੇਸ਼ੋ ਹੈ ਉਹ ਚਾਰ, ਚੌਥਾ ਕਾਲਾ ਜਿਹਨੂੰ ਆਪਾਂ ਜੀ ਸ਼ਾਰਪ ਵੀ ਕਹਿ ਦਿੰਦੇ ਆ, ਇਹ ਮੋਸਟਲੀ ਇਹ ਬੀਬੀਆਂ ਦਾ ਇਹ ਸੁਰ ਹੁੰਦਾ ਹੈ। ਇੱਥੋਂ ਸਾਰੇ ਗਾਮਾ ਪਾਦਾ ਨੀਸਾ ਉੱਪਰ ਤੱਕ ਜਾਂਦੀਆਂ ਨੇ। ਤੇ ਇਹਦੀ ਪ੍ਰੈਕਟਿਸ ਤੁਸੀਂ ਜੇ ਦਿਨ ਵਿੱਚ ਪੰਦਰਾਂ ਵੀਹ ਮਿੰਟ, ਅੱਧਾ ਘੰਟਾ, ਜਿੰਨਾ ਚਿਰ ਵੀ ਤੁਸੀਂ ਕਰਦੇ ਹੋ, ਇਹ ਤੁਹਾਨੂੰ ਤੁਹਾਡੀ ਗਾਇਕੀ ਨੂੰ, ਤੁਹਾਡੇ ਗਲੇ ਨੂੰ, ਤੁਹਾਡੀ ਵੋਕਲ ਨੂੰ ਹੋਰ ਸੋਹਣਾ ਬਣਾ ਦਿੰਦੀ ਆ। ਇਹ ਵੋਕਲ ਥਰੋਟ ਨੂੰ ਤੁਹਾਡੇ ਨੂੰ ਸੁਰੀਲਾ ਕਰਦੀ ਆ, ਉਹਦੇ 'ਚ ਵਾਈਬ੍ਰੇਸ਼ਨ ਨੂੰ ਘਟਾਉਂਦੀ ਆ, ਉਹਦੇ 'ਚ ਬੈਲੈਂਸ ਲੈ ਕੇ ਆਉਂਦੀ ਆ, ਉਹਦੇ 'ਚ ਇੱਕ ਮੜਕ ਲੈ ਕੇ ਆਉਂਦੀ ਹੈ, ਇੱਕ ਬੇਸ, ਇੱਕ ਸੋਜ਼ ਲੈ ਕੇ ਆਉਂਦੀ ਹੈ। ਸੋ ਤੁਸੀਂ ਇਹਦਾ ਪ੍ਰੈਕਟਿਸ ਦੇਖੋ ਜੀ, ਇੱਕ, ਦੋ, ਤਿੰਨ, ਚਾਰ, ਚੌਥਾ ਸੁਰ ਜਿਹੜਾ ਕਾਲਾ ਆ, ਇਹਦੀ ਸਾਊਂਡ ਇਸ ਤਰ੍ਹਾਂ ਦੀ ਨਿਕਲ ਰਹੀ ਹੈ। ਮੈਂ ਥੋੜੀ ਜਿਹੀ ਜਾਲੀ ਖੋਲ ਦਿੰਦਾ, ਇੱਕ ਲੰਬਾ ਸਾਹ ਲੈਣਾ ਆ। ਸੋ ਇਸ ਨੂੰ ਹੌਲੀ ਹੌਲੀ ਤੁਸੀਂ ਆਪਦੀ ਸਾਹ ਲਾਉਣ ਦੀ ਡਿਊਰੇਸ਼ਨ ਆ ਉਹਨੂੰ ਐਕਸਟੈਂਡ ਕਰਦੇ ਰਹੋ, ਵੱਡਾ ਕਰਦੇ ਰਹੋ। ਸੋ ਇਸ ਦਾ ਲਾਭ ਉਠਾਓ। ਜੇ ਤੁਹਾਨੂੰ ਚੰਗਾ ਲੱਗੇ ਤੇ ਇਹਨੂੰ ਅੱਗੇ ਵੀ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ ਜਿਹੜੇ ਮਿਊਜ਼ਿਕ ਨੂੰ ਸਿੱਖਣਾ ਚਾਹੁੰਦੇ ਨੇ ਘਰ ਬੈਠੇ ਹੋਏ। ਸੋ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।